ਤੇ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਤੇ ਆਹ ਇੱਕ ਇਹੋ ਜਿਹੀ ਥਾਂ ਦੇਖਣ ਨੂੰ ਮਿਲੀ ਆਪਣੇ ਖੇਤ ਵਿੱਚ ਜਿੱਥੇ ਆਪਣੇ ਆਪ ਮੂਲੀ ਉੱਗੀ ਹੈ। ਇਹ ਮੂਲੀ ਬਿਲਕੁਲ ਸੁੱਕੀ ਥਾਂ ਉੱਗੀ ਹੋਈ ਆ ਤੇ ਆ ਜਿਹੜੀ ਧਰਤੀ ਆ ਵੀ ਸਾਈਡਾਂ ਤੋਂ ਫਟ ਗਈ, ਮਤਲਬ ਜਿਵੇਂ ਚੌੜੀ ਕਰ ਦਿੰਦੀ ਆ ਮਿੱਟੀ ਨੂੰ। ਪਰ ਜਿਹੜੀ ਇਹਦੇ ਵਿੱਚ ਖਾਸ ਗੱਲ ਆ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਕਿਸਾਨ ਦਾ ਖੇਤ ਹੀ ਉਹਦਾ ਸਕੂਲ ਆ, ਉਹਦੀ ਯੂਨੀਵਰਸਿਟੀ ਆ, ਖੇਤ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਹੁਣ ਇਹ ਮੂਲੀ ਹਰੀ ਆ ਤੇ ਨਦੀਨ ਸੁੱਕ ਚੁੱਕਿਆ ਸਾਈਡਾਂ ਦਾ, ਧਰਤੀ ਸੁੱਕੀ ਪਈ ਆ। ਕੁਦਰਤੀ ਖੇਤੀ ਦੇ ਉਹ ਦੇਸੀ ਬੀਜ ਜਿਹੜੇ ਸਾਡੇ ਬਜ਼ੁਰਗਾਂ ਕੋਲ ਸਨ, ਉਹ ਅੰਤਾਂ ਦਾ ਸੋਕਾ ਝੱਲਣ ਦੀ ਤਾਕਤ ਹੀ ਨਹੀਂ ਤੀ ਰੱਖਦੇ, ਕਾਮਯਾਬ ਵੀ ਹੁੰਦੇ ਸਨ। ਹੁਣ ਇਹ ਮੂਲੀ ਸਿਰਫ ਇਹ ਗੱਲ ਦਾ ਸਬੂਤ ਹੈ ਵੀ ਉਰੇ ਆਪਣੇ ਜਿਵੇਂ ਪੰਛੀ ਖਾਂਦੇ ਰਹਿੰਦੇ ਨੇ ਮੂੰਗਰੇ, ਉਸ ਰੁੱਤ 'ਚ ਕਿਸੇ ਪੰਛੀ ਨੇ ਖਾਧਾ, ਉਹਦੇ ਪੇਟ ਰਾਹੀਂ ਉਰੇ ਡਿੱਗਿਆ, ਕਿਉਂਕਿ ਉਰੇ ਤਾਂ ਆਪਾਂ ਨੂੰ ਆਸ ਵੀ ਨਹੀਂ ਸੀਗੀ, ਪਰ ਆਪਾਂ ਇਹਨਾਂ ਚੀਜ਼ਾਂ ਤੋਂ ਸਿੱਖਦੇ ਹਾਂ ਵੀ ਉਹ ਕਿਵੇਂ ਕਾਮਯਾਬ ਹੋ ਗਿਆ। ਤੇ ਇਹ ਮੂਲੀ ਹੁਣ ਗੰਦਲਾਂ ਕੱਢ ਚੁੱਕੀ ਆ ਤੇ ਆਪਣਾ ਮੂੰਗਰੇ ਨੂੰ ਛੇਤੀ ਲੱਗਣਗੇ, ਕਿਉਂਕਿ ਆਪਣਾ ਜਿਹੜਾ ਸਮਾਂ ਉਹ ਹਿਸਾਬ ਨਾਲ ਛੇਤੀ ਪੂਰਾ ਕਰੂਗੀ। ਪਰ ਇਹ ਦੇਸੀ ਬੀਜ ਨੇ ਸਾਰੇ ਜਿਹੜੇ ਕੁਦਰਤ ਆਪਣੇ ਆਪ ਤਿਆਰ ਕਰਦੀ ਤੇ ਆਪਾਂ ਨੂੰ ਖੇਤੀ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸੋ ਨਦੀਨਾਂ ਵਾਂਗ ਬੀਜ ਸੋਕਾ ਝੱਲ ਕੇ ਉੱਗ ਸਕਦੇ ਨੇ ਤੇ ਇਹਨੂੰ ਕੋਈ ਬਿਮਾਰੀ ਵੀ ਨਹੀਂ ਲੱਗੀ ਹੋਈ, ਪੱਤੇ ਵੀ ਇਹਦੇ ਸਾਫ਼ ਸੁਥਰੇ ਨੇ ਤੇ ਸਾਰੇ ਠੀਕ ਨੇ। ਸੋ ਇਸ ਤਰ੍ਹਾਂ ਇਹ ਲਾਲ ਮੂਲੀ ਦਾ ਵੀ ਆਪਣੇ ਆਪ ਉੱਗਿਆ ਜਦੋਂ ਕਿ ਮਿੱਟੀ ਸੁੱਕੀ ਪਈ ਆ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।